ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਮੁਕੇਸ਼ ਕੁਮਾਰ ਸਚਦੇਵਾ, ਸ਼ਿਵ ਮੰਦਿਰ ਕਮੇਟੀ ਦਾ ਮੈਂਬਰ ਜੀ। ਅੱਜ ਅਸੀਂ ਇੱਥੇ ਸ਼ਿਵ ਮੰਦਿਰ ਦੇ ਵਿੱਚ, ਸਿੱਧੂਪੁਰ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾ ਰਿਹਾ ਹੈ। ਅਸੀਂ ਇੱਥੇ ਅੱਜ ਦੀਪਮਾਲਾ ਕਰਾਂਗੇ ਤੇ ਇਹ ਅਸੀਂ ਸਾਂਝ ਦਾ, ਹਿੰਦੂ ਸਿੱਖ ਭਾਈਚਾਰੇ ਦੀ ਸਾਂਝ ਦੇ ਵਾਸਤੇ ਇਹ ਕਰ ਰਹੇ ਹਾਂ।
ਇੱਥੇ ਅਰਦਾਸ ਵੀ ਵਗੈਰਾ ਕਰੋਗੇ, ਅਰਦਾਸ ਵਗੈਰਾ, ਲੰਗਰ ਵੀ?
ਹਾਂਜੀ। ਹਾਂਜੀ, ਅਰਦਾਸ ਵੀ ਹੋਏਗੀ ਤੇ ਲੰਗਰ ਵੀ ਹੋਏਗਾ ਜੀ।
ਆਤਿਸ਼ਬਾਜ਼ੀ ਵਗੈਰਾ ਵੀ?
ਆਤਿਸ਼ਬਾਜ਼ੀ ਵੀ ਕੀਤੀ ਜਾਏਗੀ ਜੀ, ਦੀਪਮਾਲਾ ਕੀਤੀ ਜਾਏਗੀ, ਆਤਿਸ਼ਬਾਜ਼ੀ ਕੀਤੀ ਜਾਏਗੀ।
ਇਹ ਸਾਰੇ ਹਿੰਦੂ, ਸਿੱਖ, ਸਾਰੇ ਮੁਸਲਮਾਨ ਸਾਰੇ ਇਕੱਠੇ ਰਲ ਕੇ ਮਨਾ ਰਹੇ ਜੀ?
ਹਾਂਜੀ।
ਪਹਿਲੀ ਵਾਰ ਕਰ ਰਹੇ ਹੋ?
ਨਹੀਂ ਜੀ, ਛੇਵੀਂ ਵਾਰ ਹੋ ਗਿਆ ਜੀ। ਇਹ ਹਰ ਸਾਲ ਮਨਾਇਆ ਜਾਂਦਾ ਜੀ। ਜਿੱਥੇ ਕਿ ਇੱਥੇ ਹਿੰਦੂ ਦੇ ਸਾਰੇ ਤਿਉਹਾਰ ਮਨਾਏ ਜਾਂਦੇ ਨੇ, ਸਿੱਖਾਂ ਦੇ ਵੀ ਸਾਰੇ ਤਿਉਹਾਰ ਮਨਾਏ ਜਾਂਦੇ ਨੇ। ਅੱਜ ਅਸੀਂ ਪਹਿਲੇ ਪਾਤਸ਼ਾਹੀ ਦਾ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਜਨਰਲ ਸਕੱਤਰ, ਸ਼੍ਰੀ ਮੁਕਤੀਧਾਮ ਸ਼ਿਵ ਮੰਦਰ, ਮਾਲਵਾ ਚੌਂਕ ਸਿੱਧੂਪੁਰ ਤੋਂ। ਅੱਜ ਅਸੀਂ ਸ਼੍ਰੀ ਮੁਕਤੀਧਾਮ ਸ਼ਿਵ ਮੰਦਰ ਮਾਲਵਾ ਚੌਂਕ ਵਿੱਚ ਖੜੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛੇਵੀਂ ਵਾਰ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਇਸ ਮੰਦਰ ਦਾ ਮੈਨੇਜਮੈਂਟ ਕਮੇਟੀ ਦਾ ਪ੍ਰਕਾਸ਼ ਪੁਰਬ ਮਨਾਉਣ ਦਾ ਮਕਸਦ ਇਹੀ ਹੈ ਕਿ ਸਾਡਾ ਆਪਸੀ ਭਾਈਚਾਰਾ, ਆਪਸੀ ਸਾਂਝ, ਆਪਸੀ ਇਕਜੁੱਟਤਾ ਕਾਇਮ ਰਹੇ। ਜਿੱਥੇ ਇਹ ਹਿੰਦੂ ਤਿਉਹਾਰ ਸ਼ਿਵਰਾਤਰੀ, ਜਨਮਾਸ਼ਟਮੀ ਅਤੇ ਦੁਰਗਾ ਪੂਜਾ ਵੱਡੇ ਪੱਧਰ ਤੇ ਮਨਾਈ ਜਾਂਦੀ ਹੈ, ਉੱਥੇ ਹੀ ਸਿੱਖ ਪਰੰਪਰਾਵਾਂ ਤੇ ਰਹੁ ਰੀਤਾਂ ਮੁਤਾਬਕ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ, ਜੋ ਕਿ ਅੱਜ ਅਸੀਂ ਮਨਾ ਰਹੇ ਹਾਂ, ਅਤੇ ਹਰ ਸਾਲ ਵਿਸਾਖੀ ਦਾ ਤਿਉਹਾਰ ਵੀ ਇਸ ਮੰਦਿਰ 'ਚ ਬੜੇ ਉਤਸ਼ਾਹ ਅਤੇ ਭਾਵਨਾ ਨਾਲ ਇਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਜਨਰਲ ਸਕੱਤਰ, ਸ਼੍ਰੀ ਮੁਕਤੀਧਾਮ ਸ਼ਿਵ ਮੰਦਰ, ਮਾਲਵਾ ਚੌਂਕ ਸਿੱਧੂਪੁਰ ਤੋਂ। ਅੱਜ ਅਸੀਂ ਸ਼੍ਰੀ ਮੁਕਤੀਧਾਮ ਸ਼ਿਵ ਮੰਦਰ ਮਾਲਵਾ ਚੌਂਕ ਵਿੱਚ ਖੜੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਛੇਵੀਂ ਵਾਰ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਇਸ ਮੰਦਰ ਦਾ ਮੈਨੇਜਮੈਂਟ ਕਮੇਟੀ ਦਾ ਪ੍ਰਕਾਸ਼ ਪੁਰਬ ਮਨਾਉਣ ਦਾ ਮਕਸਦ ਇਹੀ ਹੈ ਕਿ ਸਾਡਾ ਆਪਸੀ ਭਾਈਚਾਰਾ, ਆਪਸੀ ਸਾਂਝ, ਆਪਸੀ ਇਕਜੁੱਟਤਾ ਕਾਇਮ ਰਹੇ। ਜਿੱਥੇ ਇਹ ਹਿੰਦੂ ਤਿਉਹਾਰ ਸ਼ਿਵਰਾਤਰੀ, ਜਨਮਾਸ਼ਟਮੀ ਅਤੇ ਦੁਰਗਾ ਪੂਜਾ ਵੱਡੇ ਪੱਧਰ ਤੇ ਮਨਾਈ ਜਾਂਦੀ ਹੈ, ਉੱਥੇ ਹੀ ਸਿੱਖ ਪਰੰਪਰਾਵਾਂ ਤੇ ਲਹੂ ਰੀਤਾਂ ਮੁਤਾਬਕ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ, ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਜੋ ਕਿ ਅੱਜ ਅਸੀਂ ਮਨਾ ਰਹੇ ਹਾਂ, ਅਤੇ ਹਰ ਸਾਲ ਵਿਸਾਖੀ ਦਾ ਤਿਉਹਾਰ ਵੀ ਇਸ ਮੰਦਿਰ 'ਚ ਬੜੇ ਉਤਸ਼ਾਹ ਅਤੇ ਭਾਵਨਾ ਨਾਲ ਇਸ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ।